ਵਾ, ਠੀਕ ਹੈ ਜੀ। ਮੇਰੇ ਪੜੋਸੀਆਂ ਨੇ ਮੇਰੇ ਖਿਲਾਫ ਜਿਹੜੀ ਕੰਪਲੇਂਟ ਕੀਤੀ ਹੈ, ਅਸੀਂ ਉਹਨੂੰ ਐਕਸੈਪਟ ਕਰਕੇ ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਜੋ ਕੰਪਲੇਂਟ ਆਈ ਹੈ, ਅਸੀਂ ਉਹਨੂੰ ਐਕਸੈਪਟ ਕਰਦੇ ਹਾਂ। ਉਹ ਕਹਿ ਰਹੇ ਸੀਗੇ ਕਿ BOILER ਨਹੀਂ ਚੱਲਣਾ ਚਾਹੀਦਾ। ਉਹਨਾਂ ਦੇ ਆਰਡਰਸ ਦੇ ਨਾਲ ਪਰਸੋਂ ਕੇ ਚੌਥ ਫਾਈਨਲ ਕਲੋਜ਼ਰ ਲੈਟਰ ਆ ਗਿਆ ਵਾ। ਉਹ ਕਲੋਜ਼ਰ ਲੈਟਰ ਦੇ ਹਿਸਾਬ ਨਾਲ ਅਸੀਂ ਇਹਨੂੰ ਬੰਦ ਕਰਤਾ ਸੀਗਾ।
ਕਿੰਨੇ ਸਮੇਂ ਦਾ ਸਮਾਂ ਮੰਗਿਆ ਸੀ ਤੁਸੀਂ?
ਹਾਂਜੀ?
ਸਮਾਂ ਕਿੰਨੇ ਸਮੇਂ ਦਾ ਮੰਗਿਆ ਸੀ ਤੁਸੀਂ ਬੰਦ ਕਰਨ ਦਾ?
ਨਹੀਂ, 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 ਉਹਨਾਂ ਨੇ ਚੀਜ਼ਾਂ ਮੰਗੀਆਂ ਸੀਗੀ ਨਾ।
Okay, okay, okay.
ਉਹ 'ਚ ਜੋ ਜੋ ਉਹਨਾਂ ਡਾਕੂਮੈਂਟ ਮੰਗੇ, ਉਹਨਾਂ ਨੂੰ ਦੇ ਦਿੱਤੇ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਪਣੇ ਕਿਹਾ ਸੀ, ਫਾਈਨਲ ਲੈਟਰ ਦਿੱਤੀ ਕਿ ਸਰ, ਤੁਸੀਂ ਇਹਨੂੰ ਬੰਦ ਕਰ ਦਿਓ। ਅਸੀਂ ਬੰਦ ਕਰਤਾ।
ਸਰ, ਅੱਜ ਟੀਮ ਆਈ ਆ, ਤਹਿਸੀਲਦਾਰ ਸਾਹਿਬ ਆਏ ਨੇ।
ਤਹਿਸੀਲਦਾਰ ਸਾਹਿਬ ਆਏ ਨੇ।
ਹਾਂ, ਤੇ ਫਿਰ
ਜੇ ਸਰ, ਪੁਲਿਸ ਵੀ ਗਈ ਹੈ, ਤਹਿਸੀਲਦਾਰ ਵੀ ਨਾਲ ਆਏ, ਪੁਲਿਸ ਵੀ ਗਏ, ਉਹ ਅੰਦਰ ਗਏ ਆ, ਨਾਲ ਤੁਹਾਡੇ ਪ੍ਰੈਸ ਦੇ ਦੋ ਬੰਦੇ ਗਏ ਨੇ।
ਪ੍ਰੈਸ ਦੂਜੀ ਨੂੰ ਕਿਵੇਂ ਰੋਕ ਸਕਦੇ?
ਸਰ, ਦੂਜੀ, ਸਰ, ਤੁਸੀਂ ਸਰ ਜੀ, ਨਾਇਬ ਤਹਿਸੀਲਦਾਰ ਉਹਨਾਂ ਨਾਲ ਗੱਲ ਕਰੋ।
ਕੀ ਤੁਹਾਡੀ ਰੋਕਣ ਦੀ? ਸਕਦਾ ਨੂੰ, ਕਿਉਂਕਿ ਪਰਮਿਸ਼ਨ।
ਸਰ ਜੀ, ਠੀਕ ਆ, ਤੁਸੀਂ ਜੋ ਵੀ ਉਹਨਾਂ ਨਾਲ ਗੱਲ ਕਰੋ ਨਾ ਸਰ।
ਆਹ ਕਰ ਰਹੇ ਕਿਉਂ ਖਲੋਤੇ ਕਰ ਰਹੇ ਨੇ?
ਸਰ, ਇਹਨੇ ਸਰ, ਮੈਂ ਆਪਣੇ ਪ੍ਰੈਮਿਸਿਸ ਤੇ ਖੜਾ, ਨਹੀਂ, ਨਹੀਂ ਸਰ, ਮੈਂ ਆਪਣੇ ਉਹ ਗਏ ਨੇ ਅੰਦਰ, ਸਰਕਾਰੀ ਜਿਹੜੇ ਬੰਦੇ ਨੇ ਗਏ ਨੇ, ਨਾਲ ਤੁਹਾਡੇ ਪ੍ਰੈਸ ਵਾਲੇ ਬੰਦੇ ਗਏ ਨੇ। ਹੁਣ ਤੁਸੀਂ ਕਹੋਗੇ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਉਹ ਗਏ, ਉਹਨਾਂ ਦੀ ਪਰਮਿਸ਼ਨ ਨਾਲ ਗਏ, ਉਹਨਾਂ ਨੇ ਕਿਹਾ ਦੋ ਬੰਦੇ ਆਓ। ਤੇ ਸਰ, ਜਦੋਂ ਨਾਇਬ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਕਿ ਦੋ ਬੰਦੇ ਅੰਦਰ ਜਾਓ, ਤੇ ਦੋ ਬੰਦੇ ਚਲੇ ਗਏ।
ਤੁਸੀਂ ਬੰਦ ਕਰਤਾ ਪ੍ਰੋਪਰ?
ਪ੍ਰੈਸ, ਹਾਂਜੀ।
ਪ੍ਰੋਪਰ ਸਾਰਾ ਬੰਦ
ਹਾਂਜੀ, ਤੁਹਾਡੀ ਦੋ, ਫਿਰ ਇਹਦਾ ਮਤਲਬ ਤੁਹਾਨੂੰ ਆਪਣੇ ਦੋ ਬੰਦਿਆਂ ਤੇ ਵਿਸ਼ਵਾਸ ਨਹੀਂ ਜਿਹੜੇ ਅੰਦਰ ਦੇਖ ਕੇ ਆਣਗੇ?
ਤੁਹਾਨੂੰ ਲੈਟਰ ਆਇਆ ਤਾਂ ਬੰਦ ਕਰਤਾ ਤੁਸੀਂ ਸਾਰਾ?
ਹਾਂਜੀ, ਬਿਲਕੁਲ।
ਕਿੰਨੇ ਸਮੇਂ ਤੋਂ ਚੱਲ ਰਿਹਾ ਸੀ BOILER ਇਹ?
ਇਹ ਤਾਂ ਪਿਛਲੇ 2 ਸਾਲ ਤੋਂ ਚੱਲ ਰਿਹਾ ਹੈਗਾ।
ਮੈਂ ਰਜਨੀਸ਼ ਕੁਮਾਰ ਗੁਪਤਾ। ਮੈਂ ਰਜਨੀਸ਼ ਕੁਮਾਰ ਗੁਪਤਾ ਜੀ, ਬਿਲਕੁਲ ਇਹਨਾਂ ਦੇ ਪੜੋਸ 'ਚ ਕੰਧ ਸਾਂਝੀ ਹੈਗੀ ਆ। ਇਹ ਫੈਕਟਰੀ ਇਹਨਾਂ ਨੇ ਲਾਈ ਹੋਈ ਹੈ। ਫੈਕਟਰੀ ਦੀ ਕੋਈ ਪਰਮਿਸ਼ਨ ਨਹੀਂ, ਪਤਾ ਕਰ ਲਿਆ। BOILER ਇਹਨਾਂ ਨੇ 2.5 ਸਾਲ ਪਹਿਲੇ ਲਗਾਇਆ, ਕੋਈ ਪਰਮਿਸ਼ਨ ਨਹੀਂ ਉਹਦੀ। ਆਰਟੀਆਈ ਵਿੱਚ ਜਵਾਬ ਲੈ ਲਿਆ। ਧੂੰਆਂ ਬਹੁਤ ਨਿਕਲਦਾ ਵਾ ਸਾਡੇ ਘਰ 'ਚ ਹਰ ਵੇਲੇ, ਸਾਰਾ ਦਿਨ ਸਾਰੇ ਬੱਚੇ ਬਿਮਾਰ ਹੀ ਰਹਿੰਦੇ ਆ। ਮੇਰੀ ਨੂੰਹ ਐਸੇ ਵੇਲੇ ਹਸਪਤਾਲ ਵਿੱਚ ਦਾਖਲ ਹੈ। ਤੁਹਾਡੇ ਅਬਰੋਲ ਹਸਪਤਾਲ ਜਾ ਕੇ ਤੁਸੀਂ ਉੱਥੋਂ ਬਾਈਟ ਲੈ ਸਕਦੇ ਹੋ। ਮੇਰੇ ਬੱਚੇ ਲਗਭਗ ਹਰ ਮਹੀਨੇ ਹੀ ਹਸਪਤਾਲ ਲੈ ਕੇ ਜਾਣਾ ਹੀ ਪੈਂਦਾ BOILER ਦੇ ਧੂੰਏਂ ਕਰਕੇ। ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਹਨਾਂ ਨੂੰ। ਜਦੋਂ ਅਸੀਂ ਕਹਿੰਦੇ ਆ ਕਿ ਮਿਹਰਬਾਨੀ ਕਰਕੇ ਧੂੰਆਂ ਪਾਣਾ ਬੰਦ ਕਰ ਦਿਓ, ਇਹ ਅੱਗੋਂ ਸਾਡੇ ਨਾਲ ਠੀਕ ਡੀਲ ਨਹੀਂ ਕਰਦੇ ਹੈਗੇ। ਇੱਕ ਦੋ ਵਾਰੀ ਮੁੰਡੇ ਨੇ ਗਾਲੀ ਗਲੋਚ ਵੀ ਕੀਤਾ ਹੈਗਾ ਮੇਰੇ ਨਾਲ, ਔਰ ਸਾਡੀ ਪੋਜੀਸ਼ਨ ਬਹੁਤ ਗਲਤ ਹੈਗੀ ਆ। ਸਾਡੇ ਇਹ ਲਗਭਗ 2.5 ਸਾਲ ਤੋਂ BOILER ਲੱਗਾ ਦਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ ਵਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ। ਮੇਰੇ ਕੋਲ ਬਕਾਇਦਾ ਵੀਡੀਓ ਹੈਗੇ ਨੇ। ਔਰ ਜੇ ਕਿਤੇ ਖੁਦਾ ਨਾ ਖਾਸਤਾ BOILER ਫਟ ਗਿਆ, ਜੇ BOILER ਫਟ ਗਿਆ ਤੇ ਇੰਨਾ ਪਤਾ ਕਿ 40-50 ਬੰਦੇ ਮਰ ਜਾਣੇ ਆ। ਇਹ ਦੁਕਾਨਾਂ ਜਿਹੜੀਆਂ ਇਹਨਾਂ ਦੇ ਬਿਲਕੁਲ ਪਿੱਠ ਪਿੱਛੇ ਤੇ ਮੇਰੀ ਕੰਧ ਦੇ ਸੈਂਟਰ ਵਿੱਚ BOILER ਲੱਗਾ ਦਾ ਵਾ। ਜੇ BOILER ਫਟ ਗਿਆ, 25-25, 30-30 ਮੀਟਰ ਦੇ ਘੇਰੇ ਵਿੱਚ ਸਭ ਕੁਝ ਤਬਾਹ ਹੋ ਜਾਣਾ ਵਾ, 40-50 ਬੰਦੇ ਮਰ ਜਾਣੇ ਆ।
ਕੰਪਲੇਂਟਾਂ ਕੀਤੀਆਂ ਹੁਣ ਕੀ ਕਾਰਵਾਈ
ਮੈਂ ਜੀ ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ, ਪੋਲਿਊਸ਼ਨ ਵਿਭਾਗ ਨੂੰ ਕੰਪਲੇਂਟ ਕੀਤੀ ਹੈ, BOILER ਵਿਭਾਗ ਨੂੰ ਕੰਪਲੇਂਟ ਕੀਤੀ ਹੈ, ਹੋਰ ਵੀ ਜਿੱਥੇ ਜਿੱਥੇ ਮੈਨੂੰ ਪੂਰਾ ਯਾਦ ਨਹੀਂ, 7, 8, 10 ਜਗ੍ਹਾ ਤੇ ਕੰਪਲੇਂਟਾਂ ਕੀਤੀਆਂ।
ਕਾਰਵਾਈ ਹੋਈ ਕੋਈ?
BOILER ਅੱਜ ਅੰਦਰ ਜਾ ਕੇ ਦੇਖਿਆ, ਅੱਜ ਇਹਨਾਂ ਨੇ ਬੰਦ ਕੀਤਾ, ਪਰਸੋਂ ਚੌਥ ਤੱਕ ਬਿਲਕੁਲ ਧੂੰਆਂ ਨਿਕਲਦਾ ਰਿਹਾ। ਮੇਰੇ ਕੋਲ ਜੀਓ ਵਾਲੇ ਵੀਡੀਓ ਹੈਗੇ ਆ ਬਕਾਇਦਾ, ਇੱਥੇ ਧਾਰੀਵਾਲ ਦੇ ਵਿੱਚ ਇਸੇ ਜਗ੍ਹਾ ਦੇ ਵੀਡੀਓ ਹੈਗੇ ਆ, ਕੋਠੇ ਤੋਂ ਮੈਂ ਲਏ ਹੋਏ ਨੇ। ਜੇ ਕਹੋਗੇ ਤੇ ਮੈਂ ਪ੍ਰੋਵਾਈਡ ਕਰ ਆਂਦੇ ਨੇ ਜੀ, ਪੋਲਿਊਸ਼ਨ ਵਿਭਾਗ ਵਾਲੇ ਆਏ ਸੀ, ਉਹਨਾਂ ਨੇ ਇਹਨਾਂ ਨੂੰ ਹੋ ਸਕਦਾ ਕਿਹਾ ਹੋਵੇ ਕਿ ਰੋਕ ਦਿਓ, ਪਰ ਉਸ ਤੋਂ ਬਾਅਦ ਵੀ BOILER ਚੱਲਿਆ ਵਾ, ਧੂੰਆਂ ਨਿਕਲਦਾ ਰਿਹਾ ਵਾ, ਧੂੰਆਂ ਬਿਲਕੁਲ ਧੱਕੇ ਨਾਲ ਚਲਾ ਰਹੇ ਜੀ।
ਤੁਸੀਂ ਕੰਪਲੇਂਟਾਂ ਕਰਦੇ, ਕਾਰਵਾਈ ਕੋਈ ਨਹੀਂ ਹੋਈ?
ਲੱਕੜ ਰੋਜ਼ ਲੱਕੜ ਰੋਜ਼ ਲੱਥਦੀ ਆ, ਮੇਰੇ ਕੋਲ ਉਹਦੇ ਵੀ ਵੀਡੀਓ ਹੈਗੇ। ਲੱਕੜ ਤਾਂ ਹੀ ਆਉਂਦੀ ਹੈ ਕਿ BOILER ਚੱਲਦਾ ਪਿਆ ਵਾ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ BOILER ਇੱਥੋਂ ਮਿਹਰਬਾਨੀ ਕਰਕੇ ਇਸ ਜਗ੍ਹਾ ਤੋਂ ਲੈ ਕੇ ਬਾਹਰ ਚੱਲ ਜਾਣ। ਮੈਨੂੰ ਕੋਈ ਕਾਹਦਾ ਇਤਰਾਜ਼ ਆ? ਮਹੱਲੇ ਵਿੱਚ ਨਾ ਤੇ ਪੋਲਿਊਸ਼ਨ ਹੋਣਾ ਚਾਹੀਦਾ, ਨਾ BOILER ਦਾ ਹਰ ਵੇਲੇ ਡਰ ਖਤਰਾ ਹੋਣਾ ਚਾਹੀਦਾ। ਸਾਡੇ ਤੇ ਅਸੀਂ ਦਵਾਈਆਂ ਖਾ ਕੇ ਸੌਂਦੇ ਹਾਂ ਕਿ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਕੀ ਹੋ ਜਾਣਾ, BOILER ਫਟ ਗਿਆ ਤੇ ਅਸੀਂ ਜਿੰਦੇ ਵੀ ਰਹਿਣਾ ਕਿ ਨਹੀਂ, ਮਰ ਜਾਣਾ ਪਤਾ ਨਹੀਂ। ਇਸ ਕਰਕੇ ਸਾਨੂੰ ਹਰ ਵੇਲੇ ਖਤਰਾ ਵਾ। BOILER ਇੱਥੋਂ ਮਿਹਰਬਾਨੀ ਕਰਕੇ ਸਰਕਾਰ ਇੱਥੋਂ ਬਾਹਰ ਭੇਜ ਦੇਵੇ।
ਸਰਕਾਰ ਬੰਦ ਕਰਤਾ ਗਿਆ।
ਦੇਖੋ, ਬੰਦ ਕਰਨਾ ਔਰ ਮੌਜੂਦ ਹੋਣਾ, ਇਹ 'ਚ ਫਰਕ ਹੁੰਦਾ। ਮੌਜੂਦ ਤੇ ਹੈਗਾ ਨਾ, ਕਿਹੜੇ ਵੇਲੇ ਰਾਤ ਬਰਾਤੇ ਚਲਾ ਲੈਣ ਆਪਣਾ ਕੰਮ ਕਰਨ ਵਾਸਤੇ।
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਐਸਡੀ ਸਾਹਿਬ ਵੱਲੋਂ ਇੱਕ ਟੀਮ ਨਿਯੁਕਤ ਕੀਤੀ ਗਈ ਹੈ ਵੀ ਇੱਥੇ ਇਲੀਗਲ ਕਮਰਸ਼ੀਅਲ BOILER ਚੱਲਦਾ ਪਿਆ। ਉਸ ਸੰਬੰਧ ਵਿੱਚ ਅਸੀਂ ਜਸਵੰਤ ਰਾਏ ਗਲੀ ਵਿੱਚ ਆਏ ਹਾਂ। ਇਹ ਟੀਮ ਦੇ ਮੈਂਬਰ ਆ, ਮੈਨੂੰ ਓਵਰਆਲ ਇੰਚਾਰਜ ਬਣਾਇਆ ਨਾਇਬ ਤਹਿਸੀਲਦਾਰ ਧਾਰੀਵਾਲ, ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਆ, ਟੀਮ ਦੇ ਮੈਂਬਰ ਆ, ਕਾਰਜ ਸਾਧਕ ਅਫਸਰ ਆ ਤੇ ਜਨਰਲ ਮੈਨੇਜਰ ਇੰਡਸਟਰੀ ਦੇ ਉਹਨਾਂ ਦੇ ਨੁਮਾਇੰਦੇ ਉਹ ਮੈਂਬਰ ਆ, ਐਸਐਚਓ ਪੁਲਿਸ ਆਪਣੀ ਪਾਰਟੀ ਸਮੇਤ ਉਹ ਵੀ ਟੀਮ ਦੇ ਮੈਂਬਰ ਆ। ਸਾਰਿਆਂ ਦੀ ਹਾਜ਼ਰੀ 'ਚ ਮੌਕਾ ਵੇਖਿਆ ਗਿਆ। ਇਹਦੀ ਅਸੀਂ ਸਾਰਿਆਂ ਨੇ ਵੇਖ ਕੇ ਜੋ ਰਿਪੋਰਟ ਆ ਉਹ ਮਾਨਯੋਗ ਡੀ ਸਾਹਿਬ ਨੂੰ ਭੇਜ।
ਕੀ ਦੇਖਿਆ? BOILER ਇਲੀਗਲ ਚੱਲਦਾ, ਲੀਗਲ ਚੱਲਦਾ?
BOILER ਇਸ ਟਾਈਮ ਬੰਦ ਪਿਆ ਵਾ ਤੇ ਇਲੀਗਲ ਕੀ ਹੈ, ਬੰਦ ਪਿਆ ਇਸ ਵੇਲੇ।
ਤੇ ਬੰਦ
ਲੇਕਿਨ ਰਿਹਾਇਸ਼ੀ ਇਲਾਕੇ 'ਚ BOILER ਲੱਗ ਸਕਦਾ ਹੈ?
ਬੰਦ ਪਿਆ ਇਸ ਵੇਲੇ।
ਬੰਦ ਪਿਆ, ਪਹਿਲੇ ਤੇ ਚੱਲਦਾ ਪਿਆ
ਪਹਿਲਾਂ ਦੇਖਿਆ ਨਹੀਂ, ਅੱਜ ਦੀ ਰਿਪੋਰਟ ਦੇ ਵਿੱਚ ਮੌਕੇ ਤੇ ਇਹ ਤੇ ਹੁਣ ਪਰਮਿਸ਼ਨ ਲੈ ਕੇ ਅਸੀਂ ਇਹ ਰਿਪੋਰਟ ਅਸੀਂ ਭੇਜਣੀ ਆ।
ਰਿਹਾਇਸ਼ੀ ਇਲਾਕੇ ਲੱਗ ਸਕਦਾ ਸਰ?
ਇਹਨਾਂ ਕੋਲ ਕੋਈ ਪਰਮਿਸ਼ਨ ਹੈਗੀ ਹੈ?
ਤੁਸੀਂ ਦੱਸ ਦਿਓ।
ਨਹੀਂ, ਪਰਮਿਸ਼ਨ ਨਹੀਂ ਹੋਈ ਹੈਗੀ।
ਪਰਮਿਸ਼ਨ ਕੋਈ ਨਹੀਂ।
ਡਿਪਾਰਟਮੈਂਟ ਦੱਸੇਗਾ ਨਾ ਸਾਨੂੰ।
ਜੌਨਪੁਰ 'ਚ ਤਿੰਨ ਮੌਤਾਂ ਹੋਈਆਂ, ਇੱਕ ਜਨਾਨੀ ਦਾ ਧੜ ਹੀ ਲੱਥ ਗਿਆ ਸੀ BOILER ਫਟਣ ਨਾਲ।
ਉਹ ਕਿੱਥੋਂ ਦੀ ਗੱਲ, ਕਿੱਥੋਂ ਦੀ ਗੱਲ ਆ?
BOILER ਲੱਗ ਸਕਦਾ ਕਿ ਲੱਗ ਸਕਦਾ ਗੱਲ?
ਉੱਤਰ ਪ੍ਰਦੇਸ਼।
ਉੱਤਰ ਪ੍ਰਦੇਸ਼ ਦੀ ਗੱਲ ਆ ਨਾ, ਤੇ ਇਹਨਾਂ ਦਾ ਬੰਦ ਪਿਆ, ਇਹ ਪਰਮਿਸ਼ਨ ਲੈ ਕੇ ਚਾਲੂ ਕਰ ਲੈਣ, ਨਾ ਕਰਨ, ਇਹਦਾ ਕੋਈ ਇਤਰਾਜ਼ ਨਹੀਂ।
ਸਿੱਧੀ ਗੱਲ ਵਾ, ਇੰਨੇ ਇੰਨੇ ਸਮੇਂ ਤੋਂ BOILER ਚੱਲਿਆ, ਰਿਹਾਇਸ਼ੀ ਇਲਾਕੇ 'ਚ BOILER ਲੱਗਣਾ ਜਾਇਜ਼ ਆ ਕਿ ਨਜਾਇਜ਼ ਆ?
ਬਟਾਲੇ ਲੱਗਾ ਦਾ ਜੀ
ਬਸ।
ਇਹ ਉਹਨਾਂ ਨੂੰ ਪਤਾ।
ਇਹ ਤੇ ਹੁਣ ਪਰਮਿਸ਼ਨ ਲੈ ਕੇ ਕੋਈ ਵੀ ਆਪਣਾ BOILER ਲੈ ਸਕਦਾ।
ਹਜੇ ਤੱਕ ਪਰਮਿਸ਼ਨ ਹੈ ਕਿ ਨਹੀਂ?
ਨਹੀਂ ਹੈਗੀ।
ਐਸਡੀਓ ਹੈਗਾ ਜੀ ਪੋਲਿਊਸ਼ਨ ਬੋਰਡ ਦੇ ਵਿੱਚ ਬਟਾਲੇ ਤੋਂ। ਸੋ ਇੱਥੇ ਜਿਹੜੀ ਕੰਪਲੇਨ ਆਈ ਸੀਗੀ BOILER ਦੀ ਸੀਗੀ, BOILER ਜਿਹੜਾ ਬਿਨਾਂ ਅਨੁਮਤੀ ਤੋਂ ਚੱਲਦਾ ਪਿਆ ਹੈਗਾ ਵਾ, ਜਿਹਦਾ ਅਸੀਂ ਰਿਪੋਰਟ ਬਣਾ ਕੇ ਡਾਇਰੈਕਟਰ ਬੋਇਲਰ ਨੂੰ ਭੇਜ ਦਿੱਤੀ ਆ। ਉਹਨਾਂ ਵੱਲੋਂ ਨੋਟਿਸ ਆਇਆ ਇਹਨਾਂ ਨੂੰ ਕਿ ਤੁਸੀਂ BOILER ਨਹੀਂ ਚਲਾ ਸਕਦੇ, BOILER ਬੰਦ ਕਰ ਦਿਓ।
ਉਸ ਡੇਟ ਤੋਂ ਬਾਅਦ ਇਹ ਕਹਿੰਦੇ ਸੀ BOILER ਜਿਹੜਾ ਬੰਦ ਕਰ ਦਿੱਤਾ। ਸਾਡੇ ਮੌਜੂਦਾ ਵੇਖੋ ਤੋਂ ਬਾਅਦ ਪਤਾ ਲੱਗਾ BOILER ਹੁਣ ਹੀ ਬੰਦ ਪਿਆ ਸੀ, ਦੇਖਿਆ ਆ। ਜਦੋਂ ਅਸੀਂ ਪਹਿਲਾਂ ਵਿਜ਼ਿਟ ਕੀਤੀ ਸੀ, ਉਦੋਂ ਚੱਲਦਾ ਪਿਆ ਸੀਗਾ। ਉਹਦਾ ਰਿਪੋਰਟ ਬਣਾ ਕੇ ਅਸੀਂ ਡਾਇਰੈਕਟਰ BOILER ਜਲੰਧਰ ਭੇਜ ਦਿੱਤੀ ਗਈ। ਉਹਨਾਂ ਦੇ ਕਹਿਣ ਦੇ ਅਨੁਸਾਰ ਕਿ BOILER ਬੰਦ ਹੋ ਚੁੱਕਾ ਇਹਨਾਂ ਦਾ, ਮੌਕੇ 'ਤੇ BOILER ਸਾਨੂੰ ਬੰਦ ਮਿਲਿਆ ਆ। ਜਿਹੜੀ ਅਨੁਮਤੀ ਦੀ ਗੱਲ ਕਰਦੇ ਪਏ ਆ, ਉਹ ਸਾਡੇ ਪੋਲੂਸ਼ਨ ਬੋਰਡ ਵੱਲੋਂ ਹਾਲੇ ਕੋਈ ਅਨੁਮਤੀ ਹੈ ਨਹੀਂ ਕੰਮ ਕਰਨ ਦੀ, ਇਸ ਇਲਾਕੇ ਦੇ ਵਿੱਚ ਹੈ ਨਹੀਂ ਹਲੇ।
ਲੇਕਿਨ 2 ਸਾਲ ਤੋਂ BOILER ਚੱਲ ਰਿਹਾ ਹੈ, ਇਹ ਜਾਇਜ਼ ਹੈ?
ਸਰ, ਜਿਹੜੀ BOILER ਦੀ ਅਨੁਮਤੀ ਹੈਗੀ ਆ, ਡਾਇਰੈਕਟਰ BOILER ਜਲੰਧਰ ਦੇ ਸਕਦਾ ਜੀ। ਉਹਨਾਂ ਦੇ ਨੋਰਮਸ ਹੁੰਦੇ ਨੇ ਕਿ BOILER ਜਿਹੜਾ ਲੱਗ ਸਕਦਾ।
ਇਹਨਾਂ ਕੋਲ ਪਰਮਿਸ਼ਨ ਹੈਗੀ ਸਰ?
ਇਹਨਾਂ ਕੋਲ ਹੈ ਨਹੀਂ ਜੀ ਪੋਲੂਸ਼ਨ ਕਿਉਂਕਿ ਆਰਟੀਆਈ ਪਈ ਸੀ, ਹੈ ਨਹੀਂ ਜੀ।
ਨਜਾਇਜ਼ ਢੰਗ ਨਾਲ।
ਹੋਰ ਕਿਹੜੇ ਕਿਹੜੇ ਇਲੀਗਲ ਪਾਏ ਤੁਸੀਂ ਪੋਲੂਸ਼ਨ ਬੋਰਡ ਦੇ ਧੂੰਆਂ ਇਲੀਗਲ ਤੌਰ ਤੇ ਕਈ?
ਸਰ, ਜਦੋਂ BOILER ਦਾ ਸੀਗਾ ਧੂੰਆਂ ਸਕਰਬਰ ਲੱਗਦਾ ਹੁੰਦਾ ਆ, ਜਦੋਂ BOILER ਹੀ ਬੰਦ ਹੋ ਗਿਆ ਫਿਰ ਧੂੰਆਂ ਦਾ ਆਟੋਮੈਟਿਕਲੀ ਬੰਦ ਹੋ ਜਾਂਦਾ ਜੀ।
ਮਤਲਬ ਇਲੀਗਲ ਚੱਲ ਰਿਹਾ ਸੀ?
ਹਾਂਜੀ।
ਇਲੀਗਲ ਸੀਗਾ ਇਹ?
ਵਿਦਆਊਟ ਪਰਮਿਸ਼ਨ ਚੱਲਦਾ ਪਿਆ ਸੀਗਾ ਜੀ।